ਗੇਟ ਖੋਲ੍ਹਦਿਆਂ ਸਾਰ ਹੀ ਉਹਦੇ ਨਾਸਾਂ ਤੇ ਮੁੱਕੀ ਮਾਰੀ ਆ। ਮੁੜ ਕੇ ਮੈਨੂੰ ਧੂ ਕੇ ਆਪਣੇ ਘਰ ਲੈ ਗਏ, ਮੇਰੀ ਚੰਗੀ ਉਹਨਾਂ ਕੁਟਾਈ ਕੀਤੀ ਉੱਥੇ। ਮੂੰਹ ਕਾਲਾ ਕਰਕੇ ਮੁੜ ਕੇ ਨਾਪੇ ਮੇਰੀ ਨੈੱਟ ਤੇ ਫੋਟੋ ਪਾ ਦਿੱਤੀ ਆ ਵੀ ਭਾਜੀ ਮੇਰੀ ਸੁਣੋ, ਮੇਰੀ ਬਹੁਤ ਬੁਰੀ ਹਾਲਤ ਹੋਈ ਆ, ਚਾਹੇ ਆਪਣਾ ਕੁਛ ਕੋਈ ਕੁਝ ਖਾ ਕੇ ਮਰ ਜਾ।
ਬਟਾਲਾ ਅਧੀਨ ਪੈਂਦੇ ਪਿੰਡ ਮਢਿਆਲ ਦੀ ਇੱਕ ਪੰਜਾਹ ਸਾਲਾਂ ਦੀ ਦਲਿਤ ਔਰਤ ਨਾਲ ਧੱਕੇਸ਼ਾਹੀ ਦਾ ਮਾਮਲਾ ਸਾਹਮਣੇ ਆਇਆ। ਇਸ ਦੌਰਾਨ ਔਰਤ ਦਾ ਮੂੰਹ ਕਾਲਾ ਕਰਕੇ ਵੀਡੀਓ ਵਾਇਰਲ ਕਰ ਦਿੱਤੀ। ਔਰਤ ਨੇ ਦੱਸਿਆ ਕਿ ਘਰ 'ਚ ਪਤੀ ਨਾਲ ਬੈਠੀ ਸੀ ਕਿ ਕੁਝ ਲੋਕ ਉਸ ਨੂੰ ਚੁੱਕ ਕੇ ਲੈ ਗਏ ਅਤੇ ਕਰੈਕਟਰ ਤੇ ਦੋਸ਼ ਲਗਾ ਕੇ ਉਸ ਦਾ ਮੂੰਹ ਕਾਲਾ ਕਰ ਦਿੱਤਾ। ਹੈਰਾਨੀ ਦੀ ਗੱਲ ਉਸ ਸਮੇਂ ਹੋਈ ਜਦੋਂ ਉਸ ਨੂੰ ਇਨਸਾਫ ਲਈ ਲਗਾਤਾਰ ਭਟਕਣਾ ਪੈ ਰਿਹਾ ਹੈ। ਮਹਿਲਾ ਨੇ ਪੁਲਿਸ ਤੇ ਧੱਕੇਸ਼ਾਹੀ ਦੇ ਦੋਸ਼ ਲਗਾਏ।
ਜਾਂਦੇ ਦੇ ਦਾਂਗੇ ਨਾਲ।
ਇਹ ਭਾਜੀ ਇਹ ਗੱਲ ਹੋਈ ਵੀ ਅਸੀਂ ਸਵਾ ਅੱਠ ਵਜੇ ਆਪਣੇ ਘਰੇ ਸੀ ਦੋਵੇਂ ਜੀ। ਇਹ ਮੇਰੇ ਨਾਲ ਝੂਠਾ ਇਲਜ਼ਾਮ ਲਾਉਂਦੇ ਸੀ ਤੇ ਇਹਨਾਂ ਆਣ ਕੇ ਸਾਡਾ ਗੇਟ ਖੜਕਾਇਆ, ਮੇਰੇ ਘਰ ਮੇਰੇ ਪਤੀ ਨੇ ਗੇਟ ਖੋਲ੍ਹ ਦਿੱਤਾ। ਗੇਟ ਖੋਲ੍ਹਦਿਆਂ ਸਾਰ ਹੀ ਉਹਦੇ ਨਾਸਾਂ ਤੇ ਮੁੱਕੀ ਮਾਰੀ ਆ। ਮੁੱਕੀ ਮਾਰੇ ਸਾਰ ਉਹਦੀ ਹੋਸ ਬੋਸ ਦੀ ਭੁੱਲ ਗਈ, ਉਹਨੂੰ ਵੀ ਕੁੱਟ ਮਾਰ ਗਏ। ਮੁੜ ਕੇ ਮੈਨੂੰ ਧੂ ਕੇ ਆਪਣੇ ਘਰ ਲੈ ਗਏ, ਮੇਰੀ ਚੰਗੀ ਉਹਨਾਂ ਕੁਟਾਈ ਕੀਤੀ ਉੱਥੇ। ਬਾਅਦ ਚ ਮੇਰਾ ਨਾ ਕਿਤੇ ਮੂੰਹ ਕਾਲਾ ਵੀ ਉੱਥੇ ਆਪਣੇ ਘਰੇ ਨਾ ਕੀਤਾ ਵਾ, ਮੂੰਹ ਕਾਲਾ ਕਰਕੇ ਮੁੜ ਕੇ ਨਾਪੇ ਮੇਰੀ ਨੈੱਟ ਤੇ ਫੋਟੋ ਪਾ ਦਿੱਤੀ ਆ। ਇਹਨਾਂ ਇਹੋ ਕਿ ਝੂਠਾ ਇਲਜ਼ਾਮ ਹੀ ਲਾਇਆ ਵਾ ਇਹਨਾਂ ਸਾਰੇ ਜਾਣੇ, ਫਿਰ ਸਾਰਾ ਪਰਿਵਾਰ ਹੀ ਆਏ, ਦੇਸ਼ਾਂ ਵਾ, ਛਿੰਦਾ, ਲਾਲੋ,
ਤੁਹਾਡੇ ਪਿੰਡ ਦੇ ਹੀ ਸਨ?
ਪਿੰਡ ਦੇ ਪਿੰਡ ਦੇ ਸਾਰੇ ਭਾਜੀ ਪਿੰਡ ਦੇ ਆ।
ਇਲਜ਼ਾਮ ਕੀ ਲਗਾਉਂਦੇ ਸੀ ਤੁਹਾਡੇ ਤੇ?
ਇਲਜ਼ਾਮ ਲਾਉਂਦੇ ਵੀ ਇਹ ਸਹੀ ਨਹੀਂ ਆ। ਜੇ ਮੈਂ ਨਾ ਸਹੀ ਹੋਵਾਂ, ਮੇਰਾ ਪਿੰਡ ਵੀ ਗਵਾਹੀ ਦੇ ਸਕਦਾ। ਮੇਰੇ ਵੱਲ ਸਾਰਾ ਪਿੰਡ ਹੀ ਮੇਰੇ ਵੱਲ ਆਉਂਦਾ ਵੀ ਮਾੜੀ ਕੀਤੀ ਤੇਰੇ ਨਾਲ।
ਉਸ ਤੋਂ ਬਾਅਦ ਤੁਸੀਂ ਪੁਲਿਸ ਕੋਲ ਗਏ ਸਾਰੇ?
ਗਏ ਭਾਜੀ, ਜ਼ਰੂਰ ਗਏ ਆ। ਮੈਂ ਤਿੰਨ ਚਾਰ ਦਿਨ ਪੁਲਿਸ ਦੇ ਅਗਾੜੀ ਹੱਥ ਵੀ ਜੋੜਦੀ ਰਹੀ ਹਾਂ, ਸਭ ਕੁਝ ਕਰਦੀ ਰਹੀ ਹਾਂ, ਤੇ ਪਰ ਮੇਰੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਸੁਣੀ।
ਪੁਲਿਸ ਨੇ
ਨਾ ਮੈਨੂੰ ਪੁਲਿਸ ਦਾ ਪਤਾ ਹੀ ਆ ਵੀ ਪੁਲਿਸ ਉਹਨਾਂ ਦੇ ਘਰ ਆਉਂਦੀ ਆ ਕਿ ਨਹੀਂ। ਜਿੰਨਾ ਤੱਕ ਭਾਜੀ ਮੇਰੇ ਕੋਲ ਨਹੀਂ ਹੋ ਕੇ ਜਾਂਦੇ, ਕੋਈ ਬੰਦਾ ਖੜਨ, ਕੋਈ ਖੜਨ ਕੇ ਕਾਰਵਾਈ ਕਰਨ ਤੇ ਮੈਨੂੰ ਪਤਾ ਹੋਵੇ। ਮੈਂ ਤੇ ਮੁੜ ਕੇ ਇਹਨਾਂ ਅਗਾੜੀ ਭਾਜੀ ਉਹਨਾਂ ਅਗਾੜੀ ਕੇ ਹੱਥ ਪੱਲਾ ਜੋੜਿਆ ਇਹਨਾਂ ਅਗਾੜੀ ਆ ਕੇ ਵੀ ਭਾਜੀ ਮੇਰੀ ਸੁਣੋ, ਮੇਰੀ ਬਹੁਤ ਬੁਰੀ ਹਾਲਤ ਹੋਈ ਆ।
ਕੀ ਚਾਹੁੰਦੇ ਹੋ ਹੁਣ ਤੁਸੀਂ?
ਮੈਂ ਆਪਣਾ ਇਨਸਾਫ ਕਰਨਾ ਚਾਹੁੰਦੀ, ਇਹਨਾਂ ਨਾਲ ਆਪਣਾ ਲੜਨਾ ਚਾਹੁੰਦੀ ਆ ਵੀ ਮੇਰਾ ਇਨਸਾਫ ਹੋਣਾ ਚਾਹੀਦਾ। ਮੇਰੇ ਮਨ 'ਚ ਵਿੱਚ ਸਵੇਰ ਨੂੰ ਵੀ ਇਹੋ ਆਈ ਸੀ ਵੀ ਮੈਂ ਚਾਹੇ ਆਪਣੀ ਘਟਨਾ ਕਰ ਲਾਂ, ਚਾਹੇ ਆਪਣਾ ਬਸ ਕੋਈ ਕੁਝ ਖਾ ਕੇ ਮਰ ਜਾ, ਮੈਂ ਤਿੰਨਾਂ ਜਵਾਈਆਂ ਦੀ। ਤੇ ਮੈਨੂੰ ਆਪਣੀ ਸ਼ਰਮ ਜਿਹੜੀ ਬਹੁਤ ਮਹਿਸੂਸ ਹੋਈ ਤੇ ਮੁੜ ਕੇ ਮੈਨੂੰ ਸਾਰੀਆਂ ਤੇਰੇ ਮੇਰੇ ਵਰਗੀਆਂ ਭੈਣਾਂ ਆਖਣ ਲੱਗੀਆਂ ਵੀ ਇਹ ਕੰਮ ਨਾ ਕਰੀ, ਤੂੰ ਕਿਹੜੀ ਸੱਚਾਈ ਤੇ।
ਹਾਂਜੀ, ਇਹ ਜਦੋਂ ਭੈਣ ਸਾਡੇ ਕੋਲ ਆਏ ਆ, ਉਦੋਂ ਬਿਲਕੁਲ ਇਹ ਵਿਚਾਰੇ ਘਬਰਾਏ, ਪਰੇਸ਼ਾਨ, ਦੁਖੀ ਸਾਡੇ ਕੋਲ ਕਿ ਭੈਣ ਜੀ, ਮੇਰੇ ਨਾਲ ਪਹਿਲੀ ਤੇ ਇਹ ਘਟਨਾ ਵਾਪਰੀ, ਮੈਨੂੰ ਇੰਨਾ ਜਲੀਲ ਕੀਤਾ ਉਹਨਾਂ ਲੋਕਾਂ ਨੇ। ਉਸ ਤੋਂ ਬਾਅਦ ਜੇ ਮੈਂ ਪੁਲਿਸ ਕੋਲ ਜਾ ਕੇ ਆਪਣੀ ਗੁਹਾਰ ਲਗਾਈ ਆ ਤੇ ਪੁਲਿਸ ਨੇ ਵੀ ਮੇਰੀ ਗੱਲ ਨਹੀਂ ਸੁਣੀ। ਬਿਲਕੁਲ ਇੱਕ ਦਿਨ ਲੋੜ ਹੀ ਨਹੀਂ ਸਮਝੀ ਕਿ ਜਾ ਕੇ ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ, ਕਿਹਾ ਜਾਵੇ, ਉਹਨਾਂ ਨੂੰ ਫੜ ਕੇ ਥਾਣੇ ਲਿਆਂਦਾ ਜਾਵੇ। ਬਿਲਕੁਲ ਇਹੋ ਜਿਹੀ ਕੋਈ ਘਟਨਾ ਨਹੀਂ ਵਾਪਰੀ। ਇਹ ਭੈਣ ਜਿਹੜੀ ਠੋਕਰ ਖਾਂਦੀ ਰਹੀ ਆ, ਹਾਰ ਕੇ ਸਾਡੇ ਕੋਲ ਆਈ ਆ। ਜਦੋਂ ਸਾਡੇ ਕੋਲ ਆਈ, ਅਸੀਂ ਥਾਣਾ ਘੁਮਾਣ ਵੀ ਸੰਪਰਕ ਕੀਤਾ, ਉਦੋਂ ਵੀ ਸਿਰਫ ਸਾਨੂੰ ਇਹ ਕਿਹਾ ਗਿਆ, ਕੋਈ ਨਹੀਂ ਭੈਣ ਜੀ, ਅਸੀਂ ਜਾਵਾਂਗੇ। ਉਸ ਤੋਂ ਬਾਅਦ ਜਦੋਂ ਦੇਖਿਆ ਤਿੰਨ ਚਾਰ ਦਿਨ ਹੋਏ, ਕੋਈ ਘਟਨਾ ਮ- ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਜਿਹੜਾ ਵਾ ਉਹ ਐਸਐਸਪੀ ਦਫ਼ਤਰ ਗਏ ਆ। ਉੱਥੇ ਐਸਪੀ ਐਸ ਐਸਪੀ ਹੈੱਡਕੁਆਟਰ ਨੂੰ ਅਸੀਂ ਦਰਖਾਸਤ ਦੇ ਕੇ ਆਏ ਆ। ਘੁਮਾਣ ਥਾਣੇ ਉਹਨਾਂ ਨੇ ਮਾਰਕ ਕੀਤੀ। ਉਸ ਤੋਂ ਬਾਅਦ ਵੀ ਜਿਹੜਾ ਵਾ ਘੁਮਾਣ ਥਾਣੇ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਡਾ ਤੇ ਇਹੀ ਆ ਕਿ ਸਾਡਾ ਜੋ ਤਰੀਕਾ ਲੋਕਾਂ ਦਾ, ਆਮ ਲੋਕਾਂ ਦਾ, ਕਿ ਜੇ ਨਹੀਂ ਤੇ ਫਿਰ ਸੜਕਾਂ ਤੇ ਆਉਣਾ ਅਸੀਂ, ਇਹਨਾਂ ਦਾ ਜਿੰਦਾਬਾਦ ਮੁਰਦਾਬਾਦ ਕਰਨਾ। ਅਸੀਂ ਗਿਆਰਾਂ ਅਪ੍ਰੈਲ ਨੂੰ ਘੁਮਾਣ ਥਾਣਾ ਜਿਹੜਾ ਵਾ ਉਹਦਾ ਘਿਰਾਓ ਕਰ ਰਹੇ ਹਾਂ ਆਪਣੀ ਜਥੇਬੰਦੀ ਵੱਲੋਂ। ਮੈਂ ਇਹ ਇੱਥੇ ਕਹਿਣਾ ਚਾਹਾਂਗੀ ਕਿ ਬੜੀ ਦੁਖਾਂਤ ਦੀ ਗੱਲ ਆ, ਬੜੇ ਦੁੱਖ ਦੀ ਗੱਲ ਆ ਕਿ ਸਮਾਜ ਦੀ ਦੁਨੀਆ ਦੀ ਅੱਧੀ ਆਬਾਦੀ ਸਾਡੀਆਂ ਭੈਣਾਂ, ਅਸੀਂ ਔਰਤਾਂ ਅਜੇ ਵੀ ਸਮਾਜ ਦੇ ਵਿੱਚ ਮਨੁੱਖ ਹੋਣ ਦਾ ਦਰਜਾ ਲੈਣ ਲਈ ਅਜੇ ਜਦੋਜਹਿਦ ਕਰ ਰਹੀਆਂ। ਮਨੁੱਖੀ ਦਰਜਾ ਨਹੀਂ ਮਿਲ ਰਿਹਾ ਸਾਨੂੰ, ਸਾਨੂੰ ਇਨਸਾਨ ਸਮਝਿਆ ਹੀ ਨਹੀਂ ਜਾਂਦਾ। ਸੋ ਇੱਥੇ ਤੇ ਸਾਡੀ ਇਹ ਬੜੀ ਵੱਡੀ ਲੜਾਈ ਬਣਦੀ ਆ ਕਿ ਬਰਾਬਰਤਾ ਹੋਣੀ ਚਾਹੀਦੀ, ਸਾਨੂੰ ਵੀ ਇਹ ਸਮਾਜ ਦੇ ਵਿੱਚ ਬਰਾਬਰ ਮਾਣ ਸਨਮਾਨ ਜਿਹੜਾ ਉਹ ਮਿਲਣਾ ਚਾਹੀਦਾ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਔਰਤਾਂ ਤੇ ਉਹਨਾਂ ਦੇ ਆਤਮ ਸਨਮਾਨ ਨੂੰ ਠੇਸ ਪਹੁੰਚਾਉਣ ਵਾਲੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ, ਇਹਦੇ ਖਿਲਾਫ ਤੇ ਸਾਡੀ ਜਨਵਾਦੀ ਇਸਤਰੀ ਸਭਾ ਜਿੰਨੀ ਜੋਗੀ ਹੈਗੀ ਆ ਡਟ ਕੇ।
ਤੇ ਕੀ ਕਾਰਵਾਈ ਇੱਥੇ ਕੀਤੀ ਹੈ?
ਘਟਨਾ ਤੇ ਸਾਨੂੰ ਤੇ ਜਿਹੜੀ ਪਹਿਲਾਂ ਦਰਖਾਸਤ ਆਈ ਸੀ, ਏਐਸਆਈ ਦਲਜੀਤ ਸਿੰਘ ਨੂੰ ਮਾਰਕ ਕੀਤੀ ਸੀ ਵੀ ਜਨਾਨੀਆਂ ਜਨਾਨੀਆਂ ਲੜੀਆਂ, ਉਸ ਵਿੱਚ ਕੁੱਟਮਾਰ ਹੋਈ ਆ ਤੇ ਕਾਰਵਾਈ ਕਰ। ਅਸੀਂ ਇਹਨਾਂ ਨੂੰ ਸੱਦਦੇ ਰਹੇ, ਆਪਸ ਵਿੱਚ ਮੋਹਤਬਰ ਵਿਅਕਤੀ ਰਾਜੀਨਾਮਾ ਕਰਾਉਂਦੇ ਰਹੇ। ਦੋ ਤਿੰਨ ਦਿਨ ਤੋਂ ਇਹਨਾਂ ਪਰਸੋਂ ਮੈਨੂੰ ਦੱਸਿਆ ਵੀ ਇਹਨਾਂ ਦਲਜੀਤ ਸਿੰਘ ਨੇ ਵੀ ਇਹ ਕਹਿੰਦੇ ਵੀ ਦਰ ਸਾਹਿਬ ਦੇ ਦਰਖਾਸਤ ਪੇਸ਼ ਹੋ ਕੇ ਦਿੱਤੀ ਆ ਵੀ ਮੇਰਾ ਜਨਾਨੀ ਜਿਹੜੀ ਆ ਬੱਬੂ ਆ ਮਹਿੰਦਰ ਸਿੰਘ ਦੀ ਜਿਹੜੀ ਕ- ਆਪਣੀ ਅ, ਘਰ ਦੀ ਆ, ਉਹਨੇ ਦਰਖਾਸਤ ਦਿੱਤੀ ਆ ਵੀ ਮੇਰਾ ਮੂੰਹ ਕਾਲਾ ਕੀਤਾ। ਤੇ ਅਸੀਂ ਆ ਇੱਕ ਦਿਨ ਤੋਂ ਤਸਦੀਕ ਕਰਕੇ ਤੇ ਸਾਨੂੰ ਕਿਹਾ ਵੀ ਜੇ ਵੀਡੀਓ ਕਹਿੰਦੇ ਵੀ ਕੋਈ ਵੀਡੀਓ ਵੀ ਪਈ ਆ, ਪਰ ਅਸੀਂ ਨਹੀਂ ਉਦੋਂ ਜੇ ਵੀਡੀਓ ਵੇਖੀ, ਸਾਨੂੰ ਵੀ ਇਹਦੇ ਬਾਰੇ ਅੱਜ ਹੀ ਪਤਾ ਲੱਗਾ। ਤੇ ਅਸੀਂ ਹੁਣ ਇਹਦੇ ਐਫ ਆਈ ਆਰ ਦਰਜ ਕਰ ਰਹੇ ਹਾਂ, ਕਿ ਨੰਬਰ ਤੇਤੀ ਦਰਜ ਕਰ ਰਹੇ ਹਾਂ, ਤਿੰਨ ਸੌ ਚੁਰੰਜਾ, ਤਿੰਨ ਸੌ ਪਚਵੰਜਾ ਚ ਦਰਜ ਕਰਕੇ ਤਫਤੀਸ਼ ਕਰਕੇ ਤੇ ਜਿਹੜੀ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊ।
ਸਰ, ਸਤਾਰਾਂ ਮਾਰਚ ਦੀ ਇਹ ਘਟਨਾ ਦੱਸੀ ਜਾ ਰਹੀ ਆ ਤੇ ਅੱਜ ਕਿੰਨੀ ਤਰੀਕ ਹੋ ਗਈ?
ਹਾਂ, ਇਹ ਇਹਦੇ ਸਤਾਰਾਂ ਮਾਰਚ ਦੇ ਵਿੱਚ ਜਿਹੜੀ ਜਿਹੜੀ ਪਹਿਲਾਂ ਦਰਖਾਸਤ ਆ, ਉਹਦੇ ਵਿੱਚ ਜੇ ਸਾਡੇ ਕੋਲ ਦਰਖਾਸਤ ਮੌਜੂਦ ਆ, ਉਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਲਿਖੀ, ਕੁੱਟਮਾਰ ਲਿਖੀ।
ਇੰਨੇ ਦਿਨਾਂ ਦੀ ਕਿਉਂ ਕਾਰਵਾਈ ਕਿਉਂ ਨਹੀਂ ਹੋ ਪਾਈ?
ਉਹ ਮੋਹਤਬਰ ਬੰਦੇ ਰਾਜੀਨਾਮਾ ਕਰਾਉਂਦੇ ਰਹੇ, ਉਹਦੇ ਵਿੱਚ ਕੋਈ ਇਹ ਇਹ ਜੁਰਮ ਮੂੰਹ ਕਾਲਾ ਕਰਨ ਬਾਰੇ ਕੋਈ ਨਹੀਂ ਦੱਸਿਆ। ਉਹ ਦਰਖਾਸਤ ਸਾਡੇ ਕੋਲ ਮੌਜੂਦ ਆ, ਉਹਦੇ ਬਾਰੇ ਵੀ ਤਫਤੀਸ਼ ਕੀਤੀ ਜਾਊ।
ਬਟਾਲਾ ਤੋਂ rozananews ਚੌਵੀ ਲਈ ਜਸਵਿੰਦਰ ਸਿੰਘ ਬੇਦੀ ਦੀ ਰਿਪੋਰਟ।
ਖਬਰਾਂ ਤੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।